ਪਿੰਡ ਖੁਰਮਪੁਰ ਦੇ ਨੌਜਵਾਨਾਂ ਅਤੇ ਸੰਗਤਾਂ ਵੱਲੋਂ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਸੰਗਤਾਂ ਲਈ ਚੰਡੀਗੜ੍ਹ ਬਾਈਪਾਸ ਉੱਪਰ ਗੰਨੇ ਦੇ ਰਸ ਦਾ ਲੰਗਰ ਲਗਾਇਆ ਗਿਆ। PHAGWARA 24 NEWS, Amrik Khurampur.
ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਹਰ ਸਿਮਰਤ ਅਨੰਦ ਅਨੰਤਾ, ਹਰ ਸਿਮਰਤ ਅਨੰਦ ਅਨੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਰੰਗ ਤਮਾਸ਼ਾ ਪੂਰਨ ਆਸਾ, ਰੰਗ ਤਮਾਸ਼ਾ ਪੂਰਨ ਆਸਾ, ਕਬਹਿ ਨ ਵਿਆਪੈ ਚਿੰਤਾ, ਕਬਹਿ ਨ ਵਿਆਪੈ ਚਿੰਤਾ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਜਿਸ ਸਿਮਰਤ ਸਭ ਕਿਲਵਿਖ ਨਾਸੈ, ਜਿਸ ਸਿਮਰਤ ਸਭ ਕਿਲਵਿਖ ਨਾਸੈ, ਪਿਤਰੀ ਹੋਏ ਉਦਾਰ, ਪਿਤਰੀ ਹੋਏ ਉਦਾਰ। ਸੋ ਹਰ ਹਰ ਤੁਮ ਸਭ ਹੀ ਜਾਪੋ, ਜਾ ਕਾ ਅੰਤ ਨ ਪਾਰੋ, ਜਾ ਕਾ ਅੰਤ ਨ ਪਾਰੋ। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਪੂਤਾ ਮਾਤਾ ਕੀ ਆਸੀਸ, ਨਿਮਖ ਨ ਬਿਸਰੋ ਤੁਮ ਕਉ ਹਰ ਹਰ, ਸਦਾ ਭਜੋ ਜਗਦੀਸ਼, ਸਦਾ ਭਜੋ ਜਗਦੀਸ਼। ਅੰਮ੍ਰਿਤ ਪੀਵੋ ਸਦਾ ਚਿਰ ਜੀਵੋ, ਅੰਮ੍ਰਿਤ ਪੀਵੋ ਸਦਾ ਚਿਰ ਜੀਵੋ। ਸਤਿਗੁਰ ਤੁਮ ਕੋ ਹੋਏ ਦਇਆਲਾ।
ਅੱਜ ਦੀ ਗੱਲ ਕਰੀਏ ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਨੂੰ, ਦੇਸ਼ ਵਿਦੇਸ਼ਾਂ ਦੀ ਆਬਾਦੀ ਨੂੰ ਸ੍ਰੀ ਅਨੰਦਪੁਰ।
ਸਾਹਿਬ ਜਿਹੜਾ ਹੋਲਾ ਮਹੱਲਾ ਮਨਾਇਆ ਜਾ ਰਿਹਾ, ਉਹਦੀ ਲੱਖ ਲੱਖ ਵਧਾਈ ਦਿੰਦੇ ਆ। ਸਾਡੇ ਨਗਰ ਖੁਰਮਪੁਰ ਦੀ ਸੰਗਤ ਨੇ ਬਹੁਤ ਉੱਦਮ ਕੀਤਾ ਆ। ਇਹ ਸਾਡਾ ਚੌਥਾ ਪੰਜਵਾਂ ਲੰਗਰ ਹੋ ਗਿਆ ਆ। ਐਨ ਆਰ ਆਈ ਸੰਗਤ ਸਾਰੀ ਨ- ਖੁਰਮਪੁਰ ਦੀ ਤੇ ਨਗਰ ਨਿਵਾਸੀ ਪੂਰੇ ਕਮੇਟੀ ਪੰਚਾਇਤ ਸਾਰੀ ਨਾਲ ਹੋ ਕੇ ਇਹ ਲੰਗਰ ਲਗਾ ਰਹੀ ਆ ਸੰਗਤਾਂ ਦੇ ਜਾਣ ਵਾਸਤੇ। ਜਿਹੜੇ ਜਾਂਦੇ ਆ ਰਾਹ 'ਚ, ਉਹਨੂੰ ਛਬੀਲ ਦਾ ਲੰਗਰ ਕਰ ਰਹੀ ਆ ਰਸ ਦਾ।
ਇਸ ਸਮਾਂ ਸਾਹਿਬ, ਕਿੰਨੇ ਦਿਨ ਦਾ ਚੱਲਣਾ ਲੰਗਰ ਜੀ ਇਹ?
ਇਹ ਲੰਗਰ ਦੋ ਦਿਨ ਚੱਲ ਰਿਹਾ ਜੀ, ਅੱਜ ਤੇ ਕੱਲ ਚੱਲ ਰਿਹਾ ਆ ਤੇ ਚੌਦਾਂ ਤਰੀਕ ਨੂੰ ਸਾਰੀਆਂ ਸੰਗਤਾਂ ਅਨੰਦਪੁਰ ਸਾਹਿਬ ਜਾ ਰਹੀਆਂ ਆ।
ਹੂੰ ਕਿੰਨੇ ਦਿਨ ਚੱਲੇਗਾ ਹੁਣ ਟੋਟਲ ਇਹ?
ਇਹ ਦੋ ਦਿਨ ਚੱਲੇਗਾ ਜੀ, ਅੱਜ ਤੇ ਕੱਲ ਚੱਲੇਗਾ ਜੀ।
ਅੱਜ ਕਾਹਦਾ ਲੱਗਾ ਵਾ?
ਅੱਜ ਰਸ ਦਾ ਹੀ ਲੱਗਾ, ਕੱਲ ਵੀ ਰਸ ਦਾ ਹੀ ਹੋਏਗਾ ਜੀ।
ਕੀ ਸੰਗਤ ਨੂੰ ਕੀ ਕਰਨਾ ਕਹਿਣਾ ਚਾਹੁੰਦੇ ਆ?
ਸੰਗਤ ਨੂੰ ਇਹ ਹੈ, ਵੱਧ ਤੋਂ ਵੱਧ ਉਤਸ਼ਾਹ ਨਾਲ ਸੰਗਤਾਂ ਦੀ ਸੇਵਾ ਕਰੋ। ਇਹ ਬਾਰ-ਬਾਰ ਦਿਨ ਨਹੀਂ ਆਉਂਦੇ, ਇਹ ਸਾਲ ਬਾਅਦ ਦਿਨ ਆਉਂਦਾ ਆ। ਇਹਨੂੰ ਬੜੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾਵੇ, ਇਹ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਮਨਾਇਆ ਜਾਵੇ ਦਿਨ।